ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ RUPINDER RIMPI। ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੀ। ਵੈਸੇ ਤੁਸੀਂ ਆਪ ਹੀ ਸਾਰੇ ਸਿਆਣੇ ਹੋ, ਪਰ ਇੱਕ ਦੋ ਜਿਹੜੇ ਹੈਗੇ ਉਹਨਾਂ ਵਾਸਤੇ ਸਾਡੀ ਵੀਡੀਓ ਹੈ ਜੀ। ਸੋ ਕਿਉਂਕਿ ਭਾਵੇਂ ਕੋਈ ਸਿੰਗਰ ਹੈ, ਭਾਵੇਂ ਕੋਈ ਸੱਭਿਆਚਾਰਕ ਗਰੁੱਪ ਹੈ, ਜਿਹੜਾ ਵੀ ਸਟੇਜ ਤੇ ਕੰਮ ਕਰਦਾ ਹੈ, ਕਿਉਂਕਿ ਸਾਡਾ ਸ਼ੌਕ ਵੀ ਹੈ, ਮਜਬੂਰੀ ਵੀ ਹੈ, ਰੁਜ਼ਗਾਰ ਵੀ ਹੈ, ਤੇ ਬਹੁਤ ਸਾਰੀ ਇੱਜ਼ਤ ਤੁਸੀਂ ਦਿੰਦੇ ਵੀ ਹੋ ਤੇ ਇੱਜ਼ਤ ਤੁਸੀਂ ਲੈਂਦੇ ਵੀ ਹੋ। ਸੋ ਇੱਕ ਦੋ ਵਾਸਤੇ ਜਿਹੜੇ ਪਲੀਜ਼ ਉਹਨਾਂ ਵਾਸਤੇ ਵੀਡੀਓ ਬਣਾਉਣ ਲੱਗਿਆ ਸੀ। ਸਟੇਜਾਂ ਤੇ ਕੰਮ ਕਰਨਾ ਗਲਤ ਕੋਈ ਧੰਦਾ ਨਹੀਂ ਹੁੰਦਾ, ਸਟੇਜਾਂ ਤੇ ਕੰਮ ਕਰਨਾ ਗਲਤ ਕੋਈ ਧੰਦਾ ਨਹੀਂ ਹੁੰਦਾ। ਅਸੀਂ ਨੱਚ ਨੱਚ ਲੋਕ ਨਚਾਈਏ, ਬੁਰਾ ਕੋਈ ਬੰਦਾ ਨਹੀਂ ਹੁੰਦਾ। ਅਸੀਂ ਨੱਚ ਨੱਚ ਲੋਕ ਨਚਾਈਏ, ਬੁਰਾ ਕੋਈ ਬੰਦਾ ਨਹੀਂ ਹੁੰਦਾ। ਹੁੰਦੀ ਸਾਨੂੰ ਵੀ ਇੱਜ਼ਤ ਪਿਆਰੀ, ਹੁੰਦੀ ਸਭ ਨੂੰ ਇੱਜ਼ਤ ਪਿਆਰੀ, ਗੱਲ ਕਿਉਂ ਖਾਨੇ ਨਹੀਂ ਵੜਦੀ? ਜਦੋਂ ਨੱਚਣ ਸਟੇਜ ਤੇ ਧੀਆਂ, ਦਾਰੂ ਐਨੀ ਕਿਉਂ ਚੜ੍ਹਦੀ? ਜਦੋਂ ਨੱਚਣ ਬਗਾਨੀਆਂ ਧੀਆਂ, ਦਾਰੂ ਐਨੀ ਕਿਉਂ ਚੜ੍ਹਦੀ? ਅੱਗੇ ਕੀ ਹੈ? ਚੰਦ ਤੇ ਪਹੁੰਚੀ ਦੁਨੀਆ, ਚੰਦ ਤੇ ਪਹੁੰਚ ਗਈ ਦੁਨੀਆ, ਕਈ ਤਾਂ ਇੱਥੇ ਹੀ ਰਹਿ ਗਏ ਨੇ। ਪੀ ਕੇ ਮੁਫਤ ਦੀ ਦੋ ਘੁੱਟ ਦਾਰੂ, ਬਸ ਇੱਜ਼ਤਾਂ ਨੂੰ ਪੈ ਗਏ ਨੇ। ਪੀ ਕੇ ਮੁਫਤ ਦੀ ਦੋ ਘੁੱਟ ਦਾਰੂ, ਬਸ ਇੱਜ਼ਤਾਂ ਨੂੰ ਪੈ ਗਏ ਨੇ। ਗੱਲ ਮਿਰਚਾਂ ਤੋਂ ਵੱਧ ਕੌੜੀ, ਗੱਲ ਮਿਰਚਾਂ ਤੋਂ ਵੱਧ ਕੌੜੀ, ਹਾਰੇ ਘਾੜਨੀ ਜਿਉਂ ਕੱਢਦੀ। ਜਦੋਂ ਨੱਚਣ ਸਟੇਜ ਤੇ ਧੀਆਂ, ਦਾਰੂ ਐਨੀ ਕਿਉਂ ਚੜ੍ਹਦੀ? ਜਦੋਂ ਨੱਚਣ ਬਗਾਨੀਆਂ ਧੀਆਂ, ਦਾਰੂ ਐਨੀ ਕਿਉਂ ਚੜ੍ਹਦੀ? ਸਾਰਿਆਂ ਨੂੰ ਬੇਨਤੀ ਹੈ ਜੀ, ਨਜਾਇਜ਼ ਬਿਨਾਂ ਗੱਲ ਤੋਂ ਅਸਲਾ ਨਾ ਲੈ ਕੇ ਆਇਆ ਕਰੋ। ਆਪਾਂ ਵਿਆਹ 'ਚ ਖੁਸ਼ੀਆਂ ਮਨਾਉਣ ਵਾਸਤੇ ਆਉਂਦੇ ਆ, ਰੰਗ 'ਚ ਭੰਗ ਨਾ ਪਾਇਆ ਕਰੋ। ਜਿਹੜਾ ਕੋਈ ਪ੍ਰੋਗਰਾਮ ਕਰਵਾਉਂਦਾ, ਨਾਲੇ ਤਾਂ ਉਹਨਾਂ ਦੀ ਬਦਨਾਮੀ ਹੁੰਦੀ ਹੈ, ਕਿਉਂਕਿ ਸਾਰੀ ਆਡੀਅੰਸ ਆਪਣੀਆਂ ਵੀਡੀਓ ਬਣਾ ਰਹੀ ਹੁੰਦੀ ਹੈ। ਜਿਹੜੇ ਪ੍ਰੋਗਰਾਮ ਤੇ ਗਏ ਹੁੰਦੇ, ਸਾਰੇ ਬੱਚੇ ਬੱਚੇ ਦੀ ਜੇਬ 'ਚ ਮੋਬਾਈਲ ਹੈ। ਸੋ ਕੋਈ ਵੀ ਜਦੋਂ ਆਪਾਂ ਜਾਂਦੇ ਆ, ਕਿਉਂਕਿ ਕੋਈ ਵੀ ਪੈਗ ਸ਼ੈਗ ਲਾ ਕੇ ਬੰਦੇ ਤੋਂ ਗਲਤੀ ਸੋਫੀ ਬੰਦਾ 100 ਵਾਰੀ ਸੋਚਦਾ। ਪਲੀਜ਼ ਦੇਖ ਸਮਝ ਕੇ ਥੋੜ੍ਹਾ ਜਿਹਾ ਤੁਸੀਂ ਇਹ ਆਪਣੀ ਗਲਤੀ ਕਰਿਆ ਕਰੋ, ਕਿਉਂਕਿ ਸਾਰਿਆਂ ਦੀ ਬਦਨਾਮੀ ਹੁੰਦੀ ਹੈ ਇਹ 'ਚ ਕਲਾਕਾਰਾਂ ਦੀ ਵੀ ਹੁੰਦੀ ਹੈ, ਸੱਭਿਆਚਾਰਕ ਗਰੁੱਪ ਵਾਲਿਆਂ ਦੀ ਵੀ ਹੋ ਜਾਂਦਾ, ਕਿਉਂਕਿ ਸਾਨੂੰ ਬਹੁਤ ਕੁਝ ਬਰਦਾਸ਼ਤ ਕਰਨਾ ਪੈਂਦਾ ਹੁੰਦਾ ਜਦੋਂ ਅਸੀਂ ਸਟੇਜ ਤੇ ਕੰਮ ਕਰ ਰਹੇ ਹੁੰਦੇ ਹਾਂ। ਤੇ ਬਹੁਤ ਤੁਸੀਂ ਇੱਜ਼ਤ ਦਿੰਦੇ ਵੀ ਹੋ ਤੇ ਸਾਡੀ ਇੱਜ਼ਤ ਕਰਦੇ ਵੀ ਹੋ। ਸੋ ਵਿੱਚ ਇੱਕ ਦੋ ਵਾਸਤੇ ਇਹ ਮੇਰਾ ਮੈਸੇਜ ਹੈ ਤੇ ਕਿਸੇ ਨੇ ਗੁੱਸਾ ਨਹੀਂ ਕਰਨਾ। 9815535493। ਸਤਿ ਸ਼੍ਰੀ ਅਕਾਲ, thank you so much.